ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਕੇਸ ਸੰਬੰਧੀ ਅਹਿਮ ਖਬਰ ਸਾਹਮਣੇ ਆ ਰਹੀ ਹੈ। ਕਤਲੇਆਮ ਦੋਸ਼ੀ Jagdish ਟਾਈਟਲਰ ਦੀ ਦਿੱਲੀ ਦੇ Kadkadduma court ਵਿੱਚ ਪੇਸ਼ੀ ਹੋਣ ਜਾ ਰਹੀ ਹੈ। ਇੱਥੇ ਦੱਸਣਾ ਇਹ ਵੀ ਜ਼ਰੂਰੀ ਬਣਦਾ ਹੈ ਕਿ ਪਿਛਲੀ ਸੁਣਵਾਈ ਮੌਕੇ ਟਾਈਟਲਰ ਨੇ ਲਾਈ ਡਿਟੈਕਟਰ ਟੈਸਟ ਤੋਂ ਸਾਫ਼ ਇਨਕਾਰ ਕਰ ਦਿੱਤਾ ਸੀ। ਜ਼ਿਕਰਯੋਗ ਹੈ ਕਿ ਕਤਲੇਆਮ ਪੀੜਤ ਪਰਿਵਾਰਾਂ ਵਿੱਚ ਟਾਈਟਲਰ ਨੂੰ ਲੈ ਕੇ ਤੀਬਰ ਰੋਹ ਭਾਵਨਾ ਹੈ ਅਤੇ ਪੀੜਤ ਪਰਿਵਾਰ ਟਾਈਟਲਰ ਦੀ ਫਾਂਸੀ ਦੀ ਮੰਗ ਕਰ ਰਹੇ ਨੇ। ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਪੀੜਤ ਪਰਿਵਾਰਾਂ ਦੀਆਂ ਨਜ਼ਰਾਂ ਹਰ ਸੁਣਵਾਈ ਤੇ ਜ਼ਰੂਰ ਟਿਕੀਆਂ ਰਹਿੰਦੀਆਂ ਨੇ, ਪਰ ਸਾਲਾਂ ਦਰ ਸਾਲ ਦੇਸ਼ ਦੇ ਕਾਨੂੰਨ ਨੇ ਉਹਨਾਂ ਪੱਲੇ ਸਿਵਾਏ ਸੁਣਵਾਈਆਂ ਦੇ ਹੋਰ ਕੁਝ ਨਹੀਂ ਪਾਇਆ। Bureau report, Spokesman T V.